ਤੇ ਇਹਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜੀ ਕਿ ਇਹ ਦਿੱਲੀ ਗਏ ਹੀ ਨਹੀਂ?
ਇਹ ਦਿੱਲੀ ਏਦਾਂ ਵਾ ਵੀ ਉਹਨਾਂ ਨੂੰ ਦੋ ਜਣਿਆਂ ਤੋਂ ਉੱਪਰ ਟਿਕਟ ਨਹੀਂ ਦਿੰਦੇ।
ਜੀ
ਐਮਐਸਪੀ ਬਹੁਤ ਘੱਟ ਮਿਲਦੀ ਹੈ ਕਿਉਂਕਿ ਉੱਥੇ ਦਾ ਲੇਬਰ ਬਹੁਤ ਜ਼ਿਆਦੀ ਹੈ।
Legal security, legal guarantee.
ਜੀ
If the government fixed the M S P is C two plus fifty.
ਤੇ ਨਾਲ ਵੀ ਜਿੱਦਾਂ
ਜੀ। ਤੇ ਇਹਨਾਂ ਨੇ ਦਿੱਲੀ ਧਰਨਾ ਨਹੀਂ ਲਾਇਆ?
ਨਹੀਂ, ਇਹਨਾਂ ਨੇ ਉੱਥੇ ਆਪਣੇ ਸਟੇਟ 'ਚ ਧਰਨਾ ਲਾਇਆ ਸੀ ਜਦੋਂ ਦਾ ਇਹ ਲੱਗਾ ਵੀ ਇਹ- ਇਹਦਾ ਸਾਥ ਦੇਣ ਡੇ ਆ। ਖਰਚਾ ਬਹੁਤ ਜ਼ਿਆਦਾ ਵਾ ਤੇ ਖਰਚੇ ਦਾ ਸੱਠ ਪਰਸੈਂਟ ਹੀ ਮਿਲਦਾ ਵਾ।
M S P எங்களுக்கு ரொம்ப ரொம்ப குறைவா தான் கிடைக்குது. We are getting only very very low M S P.
MSP ਨੂੰ ਗਰੰਟੀ ਕਰਦੀ ਏ ਤੇ ਜਿਹੜੇ ਕਾਰਪੋਰੇਟ ਦੋ ਨੰਬਰ ਤੇ ਮਾਲ ਲੈਂਦੇ ਆ, ਉਹ ਬੰਦ ਹੋ ਜਾਣਾ।
ਜੀ
We are losing. There is no profit also. That is not true. That is the very false propaganda.
ਜੀ।
False propaganda. They are betraying the farmers. Haryana as well as the central government. Both are the same attitude.
Shambhu border ਤੇ ਕਿਸਾਨਾਂ ਦਾ ਧਰਨਾ ਜਾਰੀ ਹੈ। ਇਸ ਦੌਰਾਨ ਦੇਸ਼ ਦੇ ਕਈ ਹਿੱਸਿਆਂ ਤੋਂ ਕਿਸਾਨ ਪਹੁੰਚ ਰਹੇ ਨੇ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਧਰਨੇ ਦਾ ਸਾਥ ਦੇ ਰਹੇ ਨੇ। ਇਸੇ ਦੌਰਾਨ ਗੱਲ ਕਰਾਂਗੇ ਇੱਕ ਹੋਰ ਕਿਸਾਨਾਂ ਨਾਲ ਜੋ ਸਾਊਥ ਤੋਂ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕਿਸਾਨ ਕਿੱਥੋਂ ਪਹੁੰਚੇ ਨੇ ਜੀ?
ਇਹ ਤਾਮਿਲਨਾਡੂ ਤੋਂ ਆ, ਉਹ ਕੇਰਲਾ ਤੋਂ ਆ।
ਜੀ। ਤੇ ਐਮਐਸਪੀ ਮੰਗ ਰਹੇ ਨੇ ਵੀ?
ਐਮਐਸਪੀ ਜੋ ਵੀ ਆਪਣੇ ਮੁੱਦੇ ਆ, ਉਹਨਾਂ ਦੇ ਨਾਲ ਆ ਵੀ ਜਿੱਦਾਂ
ਜੀ। ਤੇ ਇਹਨਾਂ ਨੇ ਦਿੱਲੀ ਧਰਨਾ ਨਹੀਂ ਲਾਇਆ?
ਨਹੀਂ, ਇਹਨਾਂ ਨੇ ਉੱਥੇ ਆਪਣੇ ਸਟੇਟ 'ਚ ਧਰਨਾ ਲਾਇਆ ਸੀ ਜਦੋਂ ਦਾ ਇਹ ਲੱਗਾ ਵੀ ਇਹ- ਇਹਦਾ ਸਾਥ ਦੇਣ ਡੇ ਆ। ਜੋ ਵੀ ਪ੍ਰੋਗਰਾਮ ਆ ਤਾਮਿਲਨਾਡੂ ਦੇ ਵਿੱਚ ਕਰਨ ਡੇ ਆ ਤੇ ਹੁਣ ਇੱਥੇ ਆਪਾਂ ਸੱਦਿਆ ਸੀ ਵੀ ਗਾਂਹ ਦੀ ਜਿਹੜੀ ਰਣਨੀਤੀ ਆ ਇੱਕੀ ਤਰੀਕ ਤੋਂ ਬਾਅਦ, ਤੇ ਉਸ ਕਰਕੇ ਆਏ।
ਜੀ ਜੀ ਜੀ। ਤੇ ਇਹਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜੀ ਕਿ ਇਹ ਦਿੱਲੀ ਗਏ ਹੀ ਨਹੀਂ?
ਇਹ ਦਿੱਲੀ ਏਦਾਂ ਵਾ ਵੀ ਉਹਨਾਂ ਨੂੰ ਦੋ ਜਣਿਆਂ ਤੋਂ ਉੱਪਰ ਟਿਕਟ ਨਹੀਂ ਦਿੰਦੇ।
ਜੀ
ਜਿੱਦਾਂ ਪੰਜ ਜਣੇ, ਦਸ ਜਣੇ, ਇਹ ਹਰਿਆ ਪਰਨਾ ਪਾਉਂਦੇ ਆ ਤੇ ਉਹਦੇ ਕਰਕੇ ਪਛਾਣ ਕੇ ਟਿਕਟ ਨਹੀਂ ਦਿੰਦੇ ਜਾਂ ਰਾਹ 'ਚ ਵੀ ਲਾ ਲੈਂਦੇ ਆ ਜਾਂ ਚੜਨ ਨਹੀਂ ਦਿੰਦੇ, ਟਿਕਟ ਨਹੀਂ ਦਿੰਦੇ, ਏਦਾਂ ਪਰੇਸ਼ਾਨੀ ਹੁੰਦੀ।
ਜੀ ਜੀ। ਇਹਨਾਂ ਨੂੰ ਬਿਲਕੁਲ ਐਮਐਸਪੀ ਮਿਲਦੀ ਹੈ ਕਿਸੇ ਫਸਲ ਤੇ ਕਿ ਨਹੀਂ ਜੀ?
உங்களுக்கு எம்எஸ்பி கிடைக்குதா இல்லையான்னு கேட்குறாங்க।
M S P எங்களுக்கு ரொம்ப ரொம்ப குறைவா தான் கிடைக்குது. We are getting only very very low M S P.
ਜੀ
It is not equable to expenses.
ਜੀ
What we are expending, only sixty percent of the expenses only we will get in the name of M S P.
ਜੀ
So another forty percent we are losing. There is no profit also.
ਜੀ
ਇਹ ਕਹਿ ਰਹੇ ਹੈ ਕਿ ਐਮਐਸਪੀ ਬਹੁਤ ਘੱਟ ਮਿਲਦੀ ਹੈ ਕਿਉਂਕਿ ਉੱਥੇ ਦਾ ਲੇਬਰ ਬਹੁਤ ਜ਼ਿਆਦੀ ਹੈ ਤੇ ਜਿੱਦਾਂ ਖਰਚਾ ਬਹੁਤ ਜ਼ਿਆਦਾ ਵਾ ਤੇ ਖਰਚੇ ਦਾ ਸੱਠ ਪਰਸੈਂਟ ਹੀ ਮਿਲਦਾ ਵਾ, ਚਾਲੀ ਪਰਸੈਂਟ ਘਾਟੇ 'ਚ ਜਾਂਦੇ ਆ।
ਜੀ ਜੀ ਜੀ
ਤੇ ਇਸ ਕਰਕੇ ਆਂਦੇ ਆ ਵੀ ਇੱਥੇ ਨਾਲੋਂ ਵੀ ਉੱਥੇ ਬਹੁਤ ਘੱਟ ਵਾ, ਵੀ ਨਾ ਉੱਥੇ ਮਹਿੰਗਾਈ ਜ਼ਿਆਦੀ ਆ।
ਜੀ। ਇਹ ਕਿਹੜੀਆਂ ਕਿਹੜੀਆਂ ਫਸਲਾਂ ਬੀਜਦੇ ਨੇ ਉੱਥੇ ਜੀ ਇਹ?
ਉੱਥੇ ਪੈਡੀ ਆ ਵੀ ਜਿੱਦਾਂ ਝੋਨਾ ਜ਼ਿਆਦਾ, ਤਿੰਨ ਫਸਲ ਹੁੰਦੀ ਆ।
ਝੋਨਾ ਹੀ ਮੇਨ ਹੈ ਜੀ।
ਹਾਂ, ਝੋਨਾ ਤੇ ਗੰਨਾ ਹੁੰਦਾ, ਝੋਨਾ ਹੁੰਦਾ, ਇਹਨਾਂ ਨਾਲ ਕ੍ਰੌਪ coconut
Paddy, pulses, coconut,
ਹਾਂਜੀ ਜੀ
சொல்லுங்க।
coconut, paddy, pulses, coconut, Then uh, grains, uh, edible oils.
Government no don't give
No, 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 no.
ਤੇ
ਵੀ ਜਿੱਦਾਂ ਅਹ, ਕਾਲੀ ਮਿਰਚ ਆ, ਚਾਹ ਪੱਤੀ ਆ, ਅਹ, ਨਾਰੀਅਲ ਆ, ਇਹ ਚੀਜ਼ਾਂ, ਝੋਨਾ।
ਜੀ, ਤੇ ਜਿਹੜੀਆਂ ਤੁਸੀਂ ਤੇਈ ਚੌਵੀ ਫਸਲਾਂ ਕਹਿ ਰਹੇ ਹੋ, ਉਹਨਾਂ ਵਿੱਚ ਇਹ ਫਸਲਾਂ ਸ਼ਾਮਲ ਨਹੀਂ?
ਨਹੀਂ, ਉਹਨਾਂ 'ਚ ਜਿੱਦਾਂ ਪੈਡੀ ਆ, எந்தெந்த பயிர்கள் வந்து உங்களுக்கு இதில் சேர்த்துருக்காங்க எம்எஸ்பியில்?
Paddy, pulses and grains only. Coconut.
ਜੀ
ਨਾਰੀਅਲ ਦਾ ਤੇ ਜਿੱਦਾਂ ਝੋਨਾ ਉੱਥੇ ਮੇਨ ਉਹ ਚੀਜ਼, ਕਾਲੀ ਮਿਰਚ ਵਗੈਰਾ, ਜਿੱਦਾਂ ਉਹਨਾਂ ਚੀਜ਼ਾਂ ਦਾ,
ஆமா,
ਜੀ।
ਗਰਮ ਮਸਾਲੇ ਜਿੱਦਾਂ ਉਹ ਉਹਨਾਂ ਚੀਜ਼ਾਂ ਦਾ, ਗ੍ਰੇਨਸ ਦਾ ਵੀ ਉਹਨਾਂ ਨੂੰ ਵੀ ਐਮਐਸਪੀ ਇਹਨਾਂ ਦੇ ਵੀ ਇਹਦੇ ਵਿੱਚ ਵਾ।
ਉਨ- ਇਹਨਾਂ ਨੇ ਉੱਥੇ ਕਿੱਥੇ ਕੁ ਧਰਨਾ ਲਾਇਆ, ਕਿੱਡਾ ਕੁ ਧਰਨਾ ਲਾਇਆ?
உங்களுக்கு அந்த காகிதம் இருக்கா? அந்த உங்கள் ப்ரோக்ராம் லிஸ்ட் இருக்கா? ਇਹਨਾਂ ਨੇ ਜਿਹੜਾ ਇਹ ਮਹੀਨੇ 'ਚ ਵੀ ਇੰਨੇ ਧਰਨੇ ਲਾਏ, ਚੌਦਾਂ, ਸਤਾਰਾਂ, ਅਠਾਰਾਂ, ਉੱਨੀ, ਇੱਕੀ, ਚੌਵੀ।
Their programs, program schedule.
ਇਹ ਪ੍ਰੋਗਰਾਮ ਸਭ ਡਿਸਟ੍ਰਿਕਟ ਵਾਈਜ਼।
ਜੀ ਜੀ
ਇਹਨਾਂ ਦੀ ਜਥੇਬੰਦੀ ਬਾਈ ਜ਼ਿਲ੍ਹਿਆਂ 'ਚ ਤੇ ਇਹਨਾਂ ਦੀ ਤਿੰਨ ਜ਼ਿਲ੍ਹਿਆਂ 'ਚ ਵੀ ਇਹ ਆਪਣਾ ਵੀ ਜੋ ਵੀ ਆ, ਹੁਣ ਦਸ ਤਰੀਕ ਨੂੰ ਜਿੱਦਾਂ ਰੇਲ ਰੋਕੋ ਆ, ਉਹ 'ਚ ਵੀ ਕਰਨਗੇ।
ਜੀ। ਇਹ ਤੁਹਾਨੂੰ ਅਹ ਤੁਹਾਨੂੰ ਕੀ ਲੱਗਦਾ ਕਿ ਐਮਐਸਪੀ ਮੋਦੀ ਸਰਕਾਰ ਨੂੰ ਦੇਣੀ ਚਾਹੀਦੀ ਹੈ? ਕਿ ਉਹ ਕਹਿੰਦੇ ਨੇ ਕਿ ਸਾਡੇ ਤੇ ਬਹੁਤ ਵਜਨ ਪੈ ਜਾਊਗਾ ਸਰਕਾਰ ਤੇ ਜੇਕਰ ਐਮਐਸਪੀ ਦਿੱਤੀ?
எம்எஸ்பி கிடைக்குமா? ரொம்ப பட்ஜெட் எங்க மேல ரொம்ப பட்ஜெட் பாரம் ஆயிரும் அப்படிங்கிறாங்க கவர்மெண்ட் அப்படிங்கிறாரு. அதுக்கு என்ன?
No, no, that is not true. That is a very false propaganda.
ਜੀ ਜੀ
False propaganda. If they are giving us a legal security, legal guarantee, if the government fixed the M S P is C two plus fifty, government implemented the law.
ਜੀ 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 ਜੀ
Below the M S, uh, M S P, the purchase or selling is the prohibited by law.
ਹੂੰ
It is a punishable offense. So there is no purchase is not involved by the government.
ਜੀ
ਇਹ ਕਹਿੰਦੇ ਵੀ ਜਿੱਦਾਂ ਐਮਐਸਪੀ ਨੂੰ ਗਰੰਟੀ ਕਰ ਦਈਏ ਤੇ ਜਿਹੜੇ ਕਾਰਪੋਰੇਟ ਦੋ ਨੰਬਰ ਤੇ ਮਾਲ ਲੈਂਦੇ ਆ, ਉਹ ਬੰਦ ਹੋ ਜਾਣਾ।
ਜੀ
ਜਦੋਂ ਉਹ ਬੰਦ ਹੋ ਗਿਆ ਤੇ ਬਾਹਰ ਵੀ ਭੇਜ ਸਕਦੇ ਫਸਲ, ਜਾਂ ਜਦੋਂ ਸਾਰੀ ਫਸਲ ਚੁੱਕੀ ਗਈ ਤੇ ਉਹ ਫਿਰ ਫਸਲ ਦਾ ਘਾਟਾ ਨਹੀਂ ਪੈਣਾ, ਵੀ ਉਸੇ ਚੋਂ ਆਪਾਂ ਨੂੰ ਪੈਸਾ ਮਿਲ ਜਾਣਾ, ਵੀ ਉਸੇ ਚੋਂ ਆਪਾਂ ਨੂੰ ਦੇਣਾ ਮੁਨਾਫੇ ਚੋਂ ਹੀ।
ਜੀ ਜੀ ਜੀ
ਜਦੋਂ ਘੱਟ ਰੇਟ ਤੇ ਵੀ ਕਾਰਪੋਰੇਟ ਬਾਹਰ ਵੀ ਮਾਲ ਲੈਂਦੇ ਆ, ਉਹਦੇ ਕਰਕੇ ਵੀ ਆਪਾਂ ਨੂੰ ਸਰਕਾਰ ਨੂੰ ਘਾਟਾ ਪੈਂਦਾ, ਉੱਦਾਂ ਨਹੀਂ ਘਾਟਾ ਪੈ ਸਕਦਾ।
ਜੀ। ਤੁਹਾਨੂੰ ਕੀ ਲੱਗਦਾ ਜੇ ਆਪਣੇ ਪੰਜਾਬ ਦੇ ਕਿਸਾਨ ਹੁਣ ਛੇ ਤਰੀਕ ਨੂੰ ਉਹਨਾਂ ਨੇ ਐਲਾਨ ਕੀਤਾ, ਜੇ ਦਿੱਲੀ ਜਾਂਦੇ ਨੇ ਤਾਂ ਇਹ ਵੀ ਦਿੱਲੀ ਆਉਣਗੇ ਜੀ ਉਧਰ?
ਨਹੀਂ, ਇਹਨਾਂ ਆਉਣਾ ਵਾ ਵੀ ਇਹਨਾਂ ਨੂੰ ਕਿਹਾ ਵਾ ਛੇ ਤਰੀਕ ਤੋਂ ਬਾਅਦ।
ਜੀ
ਅਹ ਪਿਛਲੇ ਦੋ ਹਜ਼ਾਰ ਵੀਹ ਚ ਤੇ ਇੱਕੀ ਚ ਵੀ ਸਾਡੇ ਨਾਲ ਰਹਿੰਦੇ ਰਹੇ ਉੱਥੇ।
ਜੀ
ਹਾਂ, ਟੈਂਟ ਦੇ ਵਿੱਚ ਵੀ ਇਹਨਾਂ ਨੇ ਆਪਣਾ ਵੀ ਉੱਥੇ ਬਣਾਇਆ ਸੀ, ਆਪਣੇ ਨਾਲ ਰਹਿੰਦੇ ਰਹੇ ਤੇ ਹੁਣ ਵੀ ਜਾਣਗੇ, ਇਸੇ ਕਰਕੇ ਏਡੀ ਦੂਰ ਆਏ ਆਪਣੇ ਨਾਲ।
ਜੀ ਜੀ ਜੀ।
ਜਿਹੜਾ ਹਰਿਆਣਾ ਸਰਕਾਰ ਕਰ ਰਹੀ ਹੈ ਐਡੇ ਐਡੇ ਬੈਰੀਕੇਡ ਲਗਾ ਕੇ, ਇਹ ਤੁਹਾਨੂੰ ਕਿੰਨਾ ਕੁ ਸਹੀ ਲੱਗਦਾ?
ஹரியானா அரசு பண்றது நீங்க என்ன நினைக்கிறீங்க? கரெக்டா இல்லை என்ன பண் அவன் பண்றதெல்லாம் எப்படி?
மத்தியில் ஆள்ற அரசும் மாஜி மாநிலத்தில் இருக்க ஹரியானா அரசும் ஒன்று தானே. இப்போ மத்தியில் என்ன சொல்கிறாங்களோ அதுதான் மத் மா க- கர்நாடகா ஹரி ஹரியானா அரசும் செய்வாங்க. ரெண்டும் ஒரே அரசு தானே.
They are betraying the farmers. Haryana as well as the central government. Both are the same attitude. Both are following the same attitude. They are ready to kill the farmers, but they are not ready to fulfill their promises.
Why?
Huh?
Why ਸਰਕਾਰ don't adjust the farmers that? Why support? Why why government don't support the farmers?
ஏன் அப்படின்னு கேட்குறா அப்படி.
Because they are supporting corporates. They are getting mo- more and more crore and crore donation from the corporates.
corporate ਨਾਰਾਜ਼ ਹੋਣਗੇ।
They are working for corporates. They are not for farmers.
Vote ਤਾਂ ਫਾਰਮਰ ਹੀ ਪਾਉਂਦੇ ਨੇ
ਨਹੀਂ, ਵੋਟ ਤੇ ਫਾਰਮਰ ਇਹੋ ਹੀ ਤੇ ਆਪਾਂ ਸੁਧਾਰਨਾ ਵਾ।
ਜੀ।
ਇਹ ਕਹਿ ਰਹੇ ਆ ਵੀ ਜੋ ਦਿੱਲੀ ਦੀ ਸਰਕਾਰ ਆ, ਉਹ ਹਰਿਆਣੇ 'ਚ ਆ, ਤੇ ਜੋ ਉਹ ਕਹਿੰਦਾ ਉਹ ਇਹ ਕਰਦਾ, ਤੇ ਉਹ ਵੀ ਕਤਲ ਵੀ ਕਰਨ ਤੇ ਵੀ ਤੁਲ ਗਏ ਆ। ਤੇ ਇਸ ਕਰਕੇ ਵੀ ਉਹ ਗਲਤ ਵਾ ਵੀ ਜੋ ਵੀ ਕਰਨ ਦੇ ਆ, ਵੀ ਜੋ ਉੱਪਰ ਕਰਦੇ। ਤੇ ਤੁਸੀਂ ਪੁੱਛਿਆ ਵੀ ਕਿਉਂ, ਤੇ ਉਹ ਕਹਿੰਦੇ ਆ ਵੀ ਉਹ ਕਿ ਇਹਨੇ ਸੁਣਿਆ ਹੀ ਨਹੀਂ ਆ।
மோடி வந்து கார்பரேட்டை காசு வாங்கிட்டு வேலை செய்யறாரா, நம்ம வேலை செய்ய மாட்டாரு.
ਹਾਂ, ਉਹ ਕਹਿਣ ਡਿਆ ਵੀ ਜੇ ਸਾਡੇ ਨਾਲ ਸਹਿਮਤੀ ਬਣ ਗਈ ਤੇ ਕਾਰਪੋਰੇਟ ਨਾਰਾਜ਼ ਹੋ ਜਾਣਗੇ, ਕਾਰਪੋਰੇਟ ਨੂੰ ਕਿੱਦਾਂ ਖੁਸ਼ ਕਰਨਗੇ?
ਜੀ,
ਉਹ ਕਹਿੰਦਾ ਵੀ ਕਾਰਪੋਰੇਟ ਨੂੰ ਖੁਸ਼ ਕਰਨ ਨੂੰ ਵੀ ਕਿਸਾਨਾਂ ਨੂੰ ਮਾਰਨ ਤੱਕ ਤੁਲ ਗਏ ਆ।
ਤੁਸੀਂ ਕਹਿੰਦੇ ਕਾਰਪੋਰੇਟ ਦੀ ਜ਼ਿਆਦਾ ਸੋਚਦੀ ਹੈ ਸਰਕਾਰ ਤੇ ਵੋਟਾਂ ਦੀ ਘੱਟ ਤੇ ਪੈਸੇ ਦੀ ਵੱਧ ਸੋਚਦੀ ਆ।
ਉਹ ਹੀ ஓட்டு விவசாயி தானே போடுறாங்க அப்படின்னு கேட்குறாரு.
ਠੀਕ ਹੈ।
ஓட்டு விவசாயி தான் போடுறாங்க. அந்த எலெக்ஷன் செலவுக்கு அதானி தானே காசு கொடுக்குறாரு.
பொய் கொடுக்குறாரு. ਹੈਂ,
அதானி தானே செலவு காசு கொடுக்குறாரு.
ਉਹਦਾ ਵੋਟਾਂ ਭਾਵੇਂ ਲੋਕੀ ਦਿੰਦੇ ਆ, ਪੈਸਾ ਤੇ ਅਡਾਨੀ ਖਰਚਦਾ ਨਾ, ਉਹਦੀ ਮੰਨਣੀ ਪੈਂਦੀ ਆ। ਕਈ ਲੋਕ ਹੁਣ ਵੀ ਪੈਸੇ ਲੈ ਕੇ ਵੀ ਪਾ ਦਿੰਦੇ ਆ, ਤੇ ਇਹ ਗਲਤ ਗੱਲ ਆ।
ਤੇ ਜਦੋਂ ਵੋਟਾਂ ਹੀ ਨਹੀਂ ਹੋਣਗੀਆਂ ਫਿਰ ਸਰਕਾਰ ਕਾਹਦੀ ਹੋਊਗੀ?
ஓட்டே உழுகலின்னா அப்புறம் என்ன அரசுன்னு கேட்குறாங்க.
They are getting vote in the name of Ramar, Lord Ramar.
religious
Okay, Hindutva.
ਜੀ ਜੀ,
They are not uh, asking the vote in the name of farmers development.
ਮਤਲਬ ਇਹ ਕਹਿੰਦੇ ਨੇ ਵੀ ਧਰਮ ਦਾ ਨਾਮ ਲੈ ਕੇ ਬੇਵਕੂਫ
ਉਹ ਧਰਮ ਦੇ ਵੀ ਨਾਂ ਲੈ ਕੇ ਵੀ ਵੋਟਾਂ ਲੈਂਦੇ ਆ, ਰਾਮ ਮੰਦਿਰ ਦਾ ਲੈਂਦੇ ਆ ਜਾਂ ਹਿੰਦੂਤਵਾ ਦਾ ਲੈਂਦੇ ਆ। ਉਹ ਫਾਰਮਰ ਦਾ ਨਾਂ ਲੈ ਕੇ ਵੀ ਖੁਸ਼ ਕਰਕੇ ਨਹੀਂ ਵੋਟਾਂ ਲੈਣਾ ਚਾਹੁੰਦੇ।
ਵੀ ਤੁਸੀਂ ਕਹਿੰਦੇ ਹੋ ਅਸਲ ਮੁੱਦਿਆਂ ਤੋਂ ਤਾਂ ਭੜਕਾਇਆ ਬਈ ਇਹਨਾਂ ਨੇ।
ਹਾਂ, ਭੜਕਾਇਆ ਵਾ। ਆਹ ਦਿਸੇ திருப்பி ਰਿਲੀਜੀਅਸ ਇਦਲ ਧਰਮ ਦੇ ਆਧਾਰ ਤੇ ਵੀ ਵੋਟਾਂ ਲੈ ਲੈਂਦੇ ਆ।
ਜੇ ਜੀ ਹੁਣ ਦੋ ਹਜ਼ਾਰ ਚੌਵੀ ਚ ਦੁਬਾਰਾ ਮੋਦੀ ਸਰਕਾਰ ਆਉਂਦੀ ਹੈ ਤਾਂ ਫਿਰ
பின்னையும் மோடி அரசு வந்துருச்சுன்னா எ- என்ன பண்ணுவீங்க? We will protest.
ਜੀ।
We, we, we will not worry about the Modi or Rahul and any political party. Till achieve our goal, we will continue our fight and protest.
ਸਾਨੂੰ ਮੋਦੀ ਦਾ ਜਾਂ ਰਾਹੁਲ ਦਾ ਜਾਂ ਹੋਰ ਕਿਸੇ ਦਾ ਸਾਨੂੰ ਨਹੀਂ ਕੋਈ ਫਰਕ, ਭਾਵੇਂ ਜਿਹੜਾ ਮਰਜ਼ੀ ਆ ਜਾਏ, ਅਸੀਂ ਆਪਣਾ ਹੱਕ ਲੈ ਕੇ ਰਵਾਂਗੇ ਤੇ ਹੱਕ ਲੈਣ ਤੱਕ ਵੀ ਅਸੀਂ ਆਪਣਾ ਪ੍ਰੋਟੈਸਟ ਕਰਦੇ ਰਵਾਂਗੇ।
ਇਹਨਾਂ ਦੇ ਸੂਬੇ 'ਚ ਕਿਹੜੀ ਸਰਕਾਰ ਆਉਣੀ?
ਉੱਥੇ ਸਟੇਟ ਪਾਰਟੀ ਹੈ, ਜਿੱਦਾਂ ਅਕਾਲੀ ਦਲ ਆ, ਉੱਥੇ ਡੀਐਮਕੇ ਆ।
ਤੇ ਉਹ ਕਿ ਬੀਜੇਪੀ ਹੋਰ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸਪੋਰਟ ਕਰਦੀ ਹੈ?
ਨਹੀਂ ਨਹੀਂ, ਉੱਥੇ ਦਾ ਵੱਖਰਾ ਵਾ, ਉਹ ਸਟੇਟ ਪਾਰਟੀ ਹੈ।
ਜੀ। ਉੱਥੋਂ ਦੇ ਸਟਾਰ ਬੜੇ ਮਸ਼ਹੂਰ ਹੁੰਦੇ ਨੇ ਸਾਊਥ ਦੇ, ਉਹ ਕਿਸੇ ਉਹ ਕੋਈ ਕਿਸਾਨਾਂ ਨੂੰ ਸਪੋਰਟ ਕਰਦੇ ਨਹੀਂ?
ਕਰਦੇ ਆ। ஃபிலிம் ஸ்டார்கள்லாம் உங்கள் இதில் ரொம்ப ஃபேமஸாக இருக்காங்க, யாராவது விவசாயிகளுக்கு சப்போர்ட் பண்ணுறாங்களான்னு கேட்குற அப்படி.
No film stars supporting us. They are only supporting corporates.
ਜੀ।
Corporate supported by B J P.
ਜੀ।
So no film star supported us.
ਜੀ। ਉਹ ਵੀ
ਵੀ ਨਹੀਂ, ਵੀ ਉਹ ਕਾਰਪੋਰੇਟ ਕੋਲ ਪੈਸਾ ਆਉਣਾ, ਮਸ਼ਹੂਰੀ ਹੋ ਗਈ, ਦੂਜੇ ਪੈਸੇ ਹੋ ਗਏ ਤੇ ਉਹ ਸਾਡੇ ਮਗਰ ਆ ਕੇ ਉਹਨਾਂ ਭੁੱਖੇ ਮਰਨਾ ਵੀ ਨਹੀਂ।
ਤੁਸੀਂ ਕਹਿੰਦੇ ਹੋ ਉਹ ਵੀ ਸਿਰਫ ਫੇਮ ਦੇ ਮੂਹਰੇ ਪੈਸੇ ਕਰਕੇ ਹੀ ਭੱਜਦੇ ਨੇ।
ਪੈਸੇ ਪੈਸੇ ਉਹਨਾਂ ਨੂੰ ਕੰਮ ਹੀ ਨਹੀਂ ਮਿਲਣਾ ਤੇ ਫੇਰ ਕੰਮ
ਜੀ, ਮਤਲਬ ਵੀ ਤੁਸੀਂ ਕਹਿੰਦੇ ਹੋ ਵੋਟਾਂ ਤੇ ਲੋਕਾਂ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ, ਉਹ ਸਿਰਫ ਪੈਸਿਆਂ ਦੀ ਪਰਵਾਹ ਕਰਦੇ ਨੇ। ਕਾਰਪੋਰੇਟ ਘਰਾਣੇ ਇੱਕ ਤਰ੍ਹਾਂ ਦਾ ਦੇਸ਼ ਚਲਾ ਰਹੇ ਨੇ, ਇਹਦਾ ਹੀ ਮਤਲਬ ਇਹ ਹੋਏ।
கார்ப்பரேட்டு தான் நாட்டை நடத்திட்டு இருக்காங்களா அப்படின்னு கேட்குற அப்படி.
There is no doubt. This country for corporate, corporates only doing the government. Modi is the agent of the corporate. All political parties are the agent of the corporates.
ਇਹਦਾ ਫਿਰ ਹੱਲ ਕੀ ਹੈ ਜੀ?
இதுக்கு தீர்வு என்னன்னு கேட்குற, இதுக்கு என்ன தீர்வுன்னு கேட்குற அப்படி.
We want to people's democratic setup, not corporate democratic setup.
Janata ਦਾ ਵੀ ਰਾਜ ਹੋਣਾ ਚਾਹੀਦਾ, ਕਾਰਪੋਰੇਟ ਦਾ ਰਾਜ ਨਹੀਂ।
ਇਹ ਹੋਊ ਕਿਵੇਂ? ਉਹੀ ਤਾਂ ਹੈ ਤਾਂ ਹੋ ਰਿਹਾ।
இது எப்படி கொண்டு வர முடியும்னு கேட்குறாங்க, இது எப்படி வரும்னு கேட்குறாங்க.
It needs so much, uh, so many democratic reforms. It, will- it it's called as another freedom fight.
ਜੀ।
So it will take later. First we will achieve the farmers' goal, then we will fight for democratic reforms.
ਜੀ।
ਜਿੱਦਾਂ ਵੀ ਪ੍ਰਦਰਸ਼ਨ ਹੁੰਦੇ ਆ ਜਾਂ ਕਈ ਪ੍ਰਦਰਸ਼ਨ ਹੁੰਦੇ ਆ, ਜਿੱਦਣ ਵੀ ਆਪਣਾ ਕਿਸਾਨੀ ਅੰਦੋਲਨ ਜਿੱਤ ਗਏ ਤੇ ਦੂਜਿਆਂ ਨੇ ਵੀ ਅਗਾੜੀ ਆ ਜਾਣਾ, ਉਹ ਵੀ ਜਿੱਤੇ ਗਏ ਤੇ ਆਪੇ ਰਿਫਾਰਮ ਆ ਜਾਣਾ, ਡੈਮੋਕ੍ਰੇਸੀ ਆ ਜਾਏਗੀ। ਵੀ ਹੁਣ ਡੈਮੋਕ੍ਰੇਸੀ ਨਹੀਂ ਹੈਗੀ।
ਜੀ ਜੀ ਹੁਣ ਰੌਲਾ ਵੀ ਪੈ ਰਿਹਾ ਕਿ ਕੇਂਦਰ ਸਰਕਾਰ ਵੋਟਾਂ ਨੂੰ ਲੈ ਕੇ ਵੀ ਧੱਕਾ ਕਰ ਰਹੀ ਹੈ ਬੀਜੇਪੀ ਸਰਕਾਰ, ਈਵੀਐਮ ਦਾ ਵੀ ਰੌਲਾ ਪੈ ਰਿਹਾ, ਜਿਵੇਂ ਹੁਣ ਚੰਡੀਗੜ੍ਹ ਹੋਇਆ ਮੇਅਰ ਚੋਣਾਂ ਨੂੰ ਲੈ ਕੇ ਉਹਦਾ ਵੀ ਰੌਲਾ ਪੈ ਰਿਹਾ, ਉਹਦੇ ਬਾਰੇ ਕੀ ਕਹੋਗੇ?
இவிஎம் பற்றி என்ன நினைக்கிறீங்க? ஓட்டுக்காக வந்து டி- அஹ் மோடி அரசு இந்த மாதிரி பண்ணுதுங்கிறாங்க.
We want ballot seat.
We don't want E V M. Even very much developed countries also using ballot system.
ਇਹ ਜਿਵੇਂ ਇਹ ਬੈਲਟ ਸੀਟ ਨਾਲੇ ਹੋਈ ਸੀ ਜੀ ਚੰਡੀਗੜ੍ਹ ਮੇਅਰ ਚੋਣ, ਉਹ 'ਚ ਵੀ ਧੱਕਾ ਹੋਇਆ ਉਹਦੇ 'ਚ ਵੀ।
சண்டிகரில் மேயர் இது வந்து பேலட் ஷீட்டில் பண்ணாங்க, அதுலேயும் ஏமாற்றிட்டானுங்களே அப்படிங்கிறாங்க.
ஆமா, அதுதான் அப்போ Supreme court வந்தது தான்.
In E V M also can manipulate, not only paper. E V M also through can be manipulate. It's an electronic system. Okay. So if anyone manipulate the paper, we can able to.
Mayor mayor தேர்தலில் ஓட்டு சிஸ்டம் வச்சிருந்தது.
அதான் if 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 anyone manipulate the paper, we can trace it.
ਜੀ ਜੀ
We can trace it. If anyone manipulate the E V M, we can't able to prove it.
trace ਜੀ
So that's why this Chandigarh election is the very example.
ਜੀ
They are manipulate the papers.
ਜੀ
So Supreme Court clearly find out and sentenced.
ਜੀ
If uh, the election is with the E V M, we can't able to find out the what their fraud did.
ਜੀ ਬਿਲਕੁਲ। ਜਿਵੇਂ ਤੁਸੀਂ ਕਹਿੰਦੇ ਵੀ ਇਹ ਕਹਿੰਦੇ ਵੀ ਸਬੂਤ ਹੋਊਗਾ ਉਹਦਾ, ਜੇ ਵਾਲਟ ਪੇਪਰ ਕੁਝ ਖਰਾਬੀ ਕਰਨਗੇ ਉਹ 'ਚ ਉਹਦਾ ਸਬੂਤ ਹੋਊਗਾ, ਜਿਵੇਂ ਹੁਣ ਵੀ ਸੁਪਰੀਮ ਕੋਰਟ ਨੇ ਝਾੜਿਆ ਉਹਨਾਂ ਦੇ। ਤੇ ਤੁਸੀਂ ਕੀ ਚਾਹੁੰਦੇ ਹੋ ਵੀ ਭਾਈ ਸਰਕਾਰ ਕਦੋਂ ਤੱਕ ਮੰਨ ਸਕਦੀ ਹੈ? ਤੁਹਾਨੂੰ ਲੱਗਦਾ ਕਿ ਇਹ ਵੋਟਾਂ ਤੋਂ ਪਹਿਲਾਂ ਮੰਨ ਜੂਗੀ?
அரசாங்கம் எப்போ நம்ம கோரிக்கைகளை ஏற்றுக்கும்? ஓட்டுக்கு முன்னாடி ஏற்றுக்குமா இல்லை எப்படின்னு கேட்குறாங்க.
That question you have to ask Mister Modi, not from us.
ਇਹ ਸਵਾਲ Modi ਨੂੰ ਪੁੱਛਣਾ ਚਾਹੀਦਾ ਵੀ ਉਹ ਕਦੋਂ ਮੰਨੂ।
We,
ਵਿਰੋਧੀ ਧਿਰ ਦਾ ਕੋਈ ਰੋਲ ਹੈ? ਤੁਹਾਨੂੰ ਲੱਗਦਾ ਕਿ ਵਿਰੋਧੀ ਵਿਰੋਧੀ ਧਿਰ ਵੀ ਕੁਝ ਕਰ ਸਕਦੀ ਆ?
அகேன்ஸ்ட் பார்ட்டி ஏதாவது செய்ய முடியுமா அப்படின்னு கேட்குறாங்க நமக்கு.
we are not believing any political parties.
ਸਰਕਾਰ ਤੇ ਤਾਂ ਦਬਾਅ ਬਣਾ ਸਕਦੀ ਆ ਉਹ।
It may be, but they are also made by corporates. ਆਪਣਾ ਦੇਸ਼ ਹੀ ਕਾਰਪੋਰੇਟ ਨਾਲ ਬਣਿਆ ਵਾ, ਇਸ ਕਰਕੇ ਵੀ ਉਹਨਾਂ ਨੂੰ ਵੀ ਪੈਸੇ ਉੱਥੋਂ ਹੀ ਆਉਣੇ ਆ, ਆਪਣੀ ਆਮਦਨ ਬੰਦ ਨਹੀਂ ਕਰ ਸਕਦੇ। ਡਬਲਿਊ ਟੀ ਓ ਦਾ ਜਿਹੜਾ ਰੋਲ ਆ, ਪੈਸਾ ਉੱਥੋਂ ਹੀ ਆਪਾਂ ਕਰਜ਼ਾ ਲੈਣਾ। ਜੇ ਉਹਨਾਂ ਦਾ ਕਰਜ਼ਾ ਮੋੜਿਆ ਨਹੀਂ ਤੇ ਉਹਦੇ ਤੇ ਵੀ ਪ੍ਰੈਸ਼ਰ ਪੈਣਾ, ਸਰਕਾਰ ਨਹੀਂ ਚਲਾ ਸਕਦੇ। ਇਸ ਕਰਕੇ ਇਹਨਾਂ ਵੀ ਉਹਨਾਂ ਦਾ ਹੀ ਬੋਲੀ ਬੋਲਣੀ ਆ। ਆਉਣ ਤੱਕ ਭਾਵੇਂ ਆਪਣੀ ਬੋਲੀ ਬੋਲਣ, ਜਾਣ ਤੋਂ ਬਾਅਦ ਵੀ ਉਹਨਾਂ ਕਾਰਪੋਰੇਟ ਦੀ ਬੋਲੀ ਬੋਲਣਾ। ਸਾਨੂੰ ਕਿਸੇ ਤੇ ਵਿਸ਼ਵਾਸ ਨਹੀਂ।
ਜੀ ਤੁਸੀਂ ਦੇਖ ਸਕਦੇ ਹੋ, thank you ਜੀ। ਜੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈ ਕਿ ਇੰਟਰਨੈਸ਼ਨਲ ਪੱਧਰ ਤੇ ਇਹ ਕਾਰਪੋਰੇਟ ਦਾ ਸਾਰੀ ਮਨੋਪਲੀ ਹੋ ਗਈ ਜੀ, ਕਾਰਪੋਰੇਟ ਹੀ ਸਭ ਕੁਝ ਚਲਾ ਰਿਹਾ ਹੈ, ਤਾਂ ਕਰਕੇ ਕੋਈ ਵੀ ਪੋਲੀਟੀਕਲ ਪਾਰਟੀ ਹੈ ਉਹ ਕਾਰਪੋਰੇਟ ਹਮਾਇਤੀ ਹੋਊਗੀ, ਉਹ ਕਿਸਾਨਾਂ ਦੇ ਜਾਂ ਲੋਕਾਂ ਦੇ ਹਮਾਇਤੀ ਨਹੀਂ ਹੋਊਗੀ। ਇਸ ਕਰਕੇ ਇਹਨਾਂ ਦਾ ਕਹਿਣਾ ਕਿ ਕਿਸੇ ਵੀ ਪਾਰਟੀ ਤੇ ਉਹਨਾਂ ਨੂੰ ਕੋਈ ਭਰੋਸਾ ਨਹੀਂ, ਉਹਨਾਂ ਨੂੰ ਭਰੋਸਾ ਹੈ ਤਾਂ ਸਿਰਫ ਆਪਣੇ ਲੋਕਾਂ ਤੇ, ਜੇ ਉਹ ਸਾਥ ਦੇਣਗੇ ਤਾਂ ਉਹ ਸਰਕਾਰਾਂ ਤੇ ਦਬਾਅ ਬਣਾ ਕੇ ਆਪਣੇ ਕੰਮ ਕਰਵਾ ਸਕਦੇ।